ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਇੱਕ ਬਹੁਤ ਹੀ ਨਿਊ ਟੈਕਨੀਕ ਦੀ ਵੀਡੀਓ ਹੈ, ਬੜੀ ਹੀ ਇੰਟਰਸਟਿੰਗ ਵੀਡੀਓ ਹੈ। ਵੀਡੀਓ ਨੂੰ ਪੂਰਾ ਅੰਤ ਤੱਕ ਸੁਣਨਾ, ਮੇਰੇ ਕਹਿਣ ਦੀ ਲੋੜ ਹੀ ਨਹੀਂ ਪੈਣੀ ਵੈਸੇ ਤਾਂ, ਕਿਉਂਕਿ ਅੱਜ ਦੀ ਵੀਡੀਓ ਇੰਨੀ ਇੰਟਰਸਟਿੰਗ ਹੈ ਕਿ ਤੁਸੀਂ ਵਿੱਚੋਂ ਛੱਡ ਕੇ ਜਾ ਹੀ ਨਹੀਂ ਸਕਦੇ। ਇਸ ਤਰ੍ਹਾਂ ਦਾ ਟੌਪਿਕ ਅਸੀਂ ਅੱਜ ਲੈ ਕੇ ਆਏ ਹਾਂ। ਟੌਪਿਕ ਕੀ ਹੈ? ਟੌਪਿਕ ਇਹ ਹੈ ਕਿ ਕਈ ਵਾਰੀ ਕੀ ਹੁੰਦਾ ਹੈ ਕਿ ਅਸੀਂ ਕਿਸੇ ਚੀਜ਼ ਨੂੰ ਲੈ ਕੇ ਲਾਈਫ ਵਿੱਚ ਅਸੀਂ ਕੀ ਕਰਨਾ ਹੈ, ਕੀ ਨਹੀਂ ਕਰਨਾ ਹੈ, ਅਸੀਂ ਕਨਫਿਊਜ਼ ਰਹਿੰਦੇ ਹਾਂ। ਤੇ ਅੱਜ ਕੱਲ੍ਹ ਦਾ ਜ਼ਮਾਨਾ ਐਸਾ ਹੈ ਕਿ ਅਸੀਂ ਕਿਸੇ ਤੋਂ ਰਾਏ ਲੈਣ ਜਾਵਾਂਗੇ ਨਾ, ਤਾਂ ਸਾਨੂੰ ਲੱਗਦਾ ਨਹੀਂ ਹੈ ਕਿ ਉਹਨੇ ਸਾਨੂੰ ਰਾਏ ਸਹੀ ਦਿੱਤੀ ਹੈ ਜਾਂ ਗਲਤ ਦਿੱਤੀ ਹੈ। ਇਹ ਅਸੀਂ ਸੋਚਦੇ ਰਹਿੰਦੇ ਹਾਂ, ਕਿਉਂਕਿ ਰਾਏ ਲੈਣ ਤੋਂ ਬਾਅਦ ਵੀ ਸਾਡੇ ਦਿਮਾਗ ਵਿੱਚ ਇਹ ਕਨਫਿਊਜ਼ਨ ਰਹਿੰਦੀ ਹੈ, ਭਾਵੇਂ ਅਗਲੇ ਵਾਲੇ ਨੇ, ਸਾਹਮਣੇ ਵਾਲੇ ਨੇ ਸਾਨੂੰ ਅੱਛੀ ਰਾਏ ਦਿੱਤੀ ਹੋਏਗੀ, ਠੀਕ ਰਾਏ ਦਿੱਤੀ ਹੋਏਗੀ, ਪਰ ਫਿਰ ਵੀ ਅਸੀਂ ਕਨਫਿਊਜ਼ ਰਹਿੰਦੇ ਹਾਂ। ਸਾਨੂੰ ਸਭ ਤੋਂ ਜ਼ਿਆਦਾ ਵਿਸ਼ਵਾਸ ਕਿਸ ਤੇ ਹੈ? ਤੁਸੀਂ ਮੈਨੂੰ ਦੱਸੋ, ਤੁਹਾਨੂੰ ਸਭ ਤੋਂ ਜ਼ਿਆਦਾ ਵਿਸ਼ਵਾਸ ਕਿਸ ਤੇ ਹੈ? ਮੈਨੂੰ ਕਮੈਂਟ ਵਿੱਚ ਵੀ ਕਰਕੇ ਜ਼ਰੂਰ ਦੱਸਣਾ। ਪਰ ਮੈਨੂੰ ਪਤਾ ਹੈ ਸਭ ਦਾ ਜਵਾਬ ਇਹੀ ਹੋਏਗਾ, ਪਰਮਾਤਮਾ ਦੇ ਉੱਤੇ, ਹੈ ਨਾ? ਪਰਮਾਤਮਾ ਦੇ ਉੱਤੇ ਸਭ ਤੋਂ ਜ਼ਿਆਦਾ ਸਾਨੂੰ ਵਿਸ਼ਵਾਸ ਹੈ, Universe ਦੇ ਉੱਤੇ ਸਾਨੂੰ ਸਭ ਤੋਂ ਜ਼ਿਆਦਾ ਵਿਸ਼ਵਾਸ ਹੈ। ਉਹ ਜੋ ਕਰਦੇ ਹਨ ਸਾਡੇ ਵਾਸਤੇ ਅੱਛਾ ਹੀ ਕਰਦੇ ਹਨ। ਤੇ ਅੱਜ ਅਸੀਂ Universe ਤੋਂ, ਪਰਮਾਤਮਾ ਤੋਂ ਅਸੀਂ ਕੁਐਸਚਨ ਪੁੱਛ ਰਹੇ ਹਾਂ। ਹਾਂਜੀ, ਉਹਨਾਂ ਤੋਂ ਕੁਐਸਚਨ ਪੁੱਛ ਕੇ, ਉਹਨਾਂ ਤੋਂ ਸਵਾਲ ਕਰਕੇ ਅਸੀਂ ਉਹਨਾਂ ਤੋਂ ਜਵਾਬ ਮੰਗਾਂਗੇ ਔਰ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਪਰਮਾਤਮਾ ਦਾ ਸਾਈਨ ਆਏਗਾ ਤੁਹਾਨੂੰ ਚੌਵੀ ਘੰਟੇ ਦੇ ਅੰਦਰ। ਪਰਮਾਤਮਾ ਸਾਈਨ ਦੇਣਗੇ ਜਾਂ ਕਹਿ ਸਕਦੇ ਹੋ Universe ਤੁਹਾਨੂੰ ਸਾਈਨ ਦੇਣਗੇ। ਕਿਸ ਗੱਲ ਦਾ? ਜੋ ਤੁਸੀਂ ਕੁਐਸਚਨ, ਜੋ ਤੁਸੀਂ ਉਹਨਾਂ ਨੂੰ ਸਵਾਲ ਪੁੱਛਿਆ ਸੀ, ਉਸ ਗੱਲ ਦਾ ਉਹ ਜਵਾਬ ਦੇਣਗੇ। ਤੇ ਕਿਸ ਤਰ੍ਹਾਂ ਅਸੀਂ ਉਹਨਾਂ ਤੋਂ ਸਵਾਲ ਕਰਨਾ ਹੈ ਤੇ ਕਿਸ ਤਰ੍ਹਾਂ ਸਾਨੂੰ ਅੱਗੋਂ ਦੀ ਜਵਾਬ ਮਿਲੇਗਾ ਪਰਮਾਤਮਾ ਦਾ, Universe ਦਾ, ਬ੍ਰਹਮੰਡ ਤੋਂ ਸਾਡੇ ਵਾਸਤੇ ਜਵਾਬ ਆਏਗਾ, ਤੇ ਇਹ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਕਿਉਂਕਿ ਦੇਖੋ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਦੀ ਹਾਂ ਕਿ ਕੋਈ ਵੀ ਮੈਂ ਉਪਾਅ ਜਾਂ ਟੋਟਕਾ ਜਾਂ ਕੋਈ ਟੈਕਨੀਕ ਲੈ ਕੇ ਆਂਦੀ ਹਾਂ, ਉਹ ਪਹਿਲੇ ਮੈਂ ਆਪਣੇ ਉੱਤੇ ਅਜ਼ਮਾਉਂਦੀ ਹਾਂ। ਤੇ ਇਹ ਵਾਲੀ ਟੈਕਨੀਕ ਸਭ ਤੋਂ ਪਹਿਲੇ ਮੈਂ ਆਪਣੇ ਉੱਤੇ ਅਜ਼ਮਾਈ ਹੈ ਔਰ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਅੱਜ ਜਦੋਂ ਮੈਂ ਵੀਡੀਓ ਵੀ ਰਿਕਾਰਡ ਕਰ ਰਹੀ ਹਾਂ ਨਾ, ਮੇਰੇ ਹੱਥ ਪੈਰ ਇਸ ਤਰ੍ਹਾਂ ਠੰਡੇ, ਜਿਵੇਂ ਕਹਿੰਦੇ ਆ ਨਾ, ਹੋ ਰਹੇ ਹਨ ਤੁਹਾਨੂੰ ਦੱਸਦਿਆਂ ਹੋਇਆਂ, ਕਿਉਂਕਿ ਇਹ ਚੀਜ਼ ਮੇਰੇ ਨਾਲ ਹੋਈ ਹੈ। ਪਰਮਾਤਮਾ ਨਾਲ ਮੈਂ ਗੱਲਾਂ ਕਰਦੀ ਹਾਂ। ਮੈਂ ਤੁਹਾਨੂੰ ਇੱਕ ਵੀਡੀਓ ਪਾਈ ਸੀ, ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਹਮੇਸ਼ਾ ਪਰਮਾਤਮਾ ਦੀ ਜੋ ਅਸੀਂ ਫੋਟੋ ਲਗਾਉਂਦੇ ਹਾਂ, ਜਾਂ ਪਰਮਾਤਮਾ ਕਿੱਥੇ ਹੈ, ਤੁਹਾਨੂੰ ਫੋਟੋ ਵੀ ਲਗਾਉਣ ਦੀ ਜ਼ਰੂਰਤ ਨਹੀਂ ਹੈ। ਪਰਮਾਤਮਾ ਸਾਡੇ ਅੰਦਰ ਹੈ, Universe ਸਾਡੇ ਅੰਦਰ ਹੈ, ਬਾਹਰ ਨਹੀਂ ਹੈ। ਅਸੀਂ ਉਹਨਾਂ ਨਾਲ ਗੱਲਾਂ ਕਰ ਸਕਦੇ ਹਾਂ ਤੇ ਸਾਨੂੰ ਉਹ ਜਵਾਬ ਵੀ ਜ਼ਰੂਰ ਜ਼ਰੂਰ ਦਿੰਦੇ ਹਨ। ਪਰ ਸਾਨੂੰ ਥੋੜੀ ਜੀ ਟੈਕਨੀਕ ਪਤਾ ਹੋਵੇ ਤਾਂ ਉਹ ਕੰਮ ਜ਼ਰੂਰ ਪਰ ਜ਼ਰੂਰ ਹੁੰਦਾ ਹੀ ਹੁੰਦਾ ਹੈ, ਹੈ ਨਾ? ਜਿਸ ਤਰ੍ਹਾਂ ਕਿ ਦੇਖੋ, ਤੁਹਾਨੂੰ ਜੌਬ ਮਿਲ ਰਹੀ ਹੈ, ਹੈ ਨਾ? ਪਰ ਤੁਸੀਂ ਜੌਬ ਇਸ ਵੇਲੇ ਵੀ ਕਰ ਰਹੇ ਹੋ, ਹੁਣ ਦੂਸਰੀ ਜੌਬ ਦਾ ਤੁਹਾਨੂੰ ਓਪਰਚੁਨਿਟੀ ਆਈ ਹੈ, ਅਵਸਰ ਮਿਲਿਆ ਹੈ, ਤਾਂ ਤੁਸੀਂ ਕਨਫਿਊਜ਼ ਹੋ ਕਿ ਮੈਂ ਇਹ ਵਾਲੀ ਜੌਬ ਛੱਡ ਕੇ ਦੂਜੀ ਵਿੱਚ ਜਾਵਾਂ ਕਿ ਨਹੀਂ ਜਾਵਾਂ, ਹੈ ਨਾ? ਇਸ ਦਾ ਜਵਾਬ ਤੁਸੀਂ ਲੈ ਸਕਦੇ ਹੋ। ਜਾਂ ਫਿਰ ਮੇਰੀ ਮੈਰਿਜ ਹੋਏਗੀ ਜਾਂ ਨਹੀਂ ਹੋਏਗੀ, ਇਸ ਦਾ ਜਵਾਬ ਤੁਸੀਂ ਬ੍ਰਹਮਾਂਡ ਤੋਂ, Universe ਤੋਂ, ਪਰਮਾਤਮਾ ਤੋਂ ਮੰਗ ਸਕਦੇ ਹੋ। ਇਸ ਤੋਂ ਇਲਾਵਾ ਜਿਸ ਪਰਸਨ ਦੇ ਨਾਲ ਜੇ ਤੁਹਾਡੇ ਲਵ ਰਿਲੇਸ਼ਨ ਹਨ, ਉਹ ਬੰਦਾ ਮੇਰੇ ਵਾਸਤੇ ਚੰਗਾ ਹੈ ਜਾਂ ਨਹੀਂ ਹੈ, ਜਾਂ ਮੈਂ ਕੋਈ ਐਗਜ਼ਾਮ ਦਿੱਤਾ ਹੈ, ਮੈਂ ਉਹਦੇ ਵਿੱਚ ਪਾਸ ਹੋ ਜਾਵਾਂਗਾ ਜਾਂ ਪਾਸ ਹੋ ਜਾਵਾਂਗੀ, ਇਹ ਕੁਐਸਚਨ ਤੁਸੀਂ ਪਰਮਾਤਮਾ ਤੋਂ ਪੁੱਛ ਸਕਦੇ ਹੋ ਔਰ ਉਸ ਦਾ ਜਵਾਬ ਤੁਹਾਨੂੰ ਮਿਲੇਗਾ ਹੀ ਮਿਲੇਗਾ। ਤੇ ਚਲੋ ਜੀ, ਉਹ ਕਿਹੜੀ ਟੈਕਨੀਕ ਹੈ ਤੇ ਤੁਸੀਂ ਕਿਸ ਤਰ੍ਹਾਂ ਜਵਾਬ ਲੈਣਾ ਹੈ, ਉਹ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹਨ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਪਰਮਾਤਮਾ ਦਾ ਆਸ਼ੀਰਵਾਦ ਜਿਨ੍ਹਾਂ ਨੇ ਲੈਣਾ ਹੈ ਤਾਂ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ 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 ਦੇ ਕੇ ਜਾਣਾ ਜੀ। ਤੇ ਚਲੋ ਜੀ, ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸਦੀ ਹਾਂ ਕਿ ਮੈਂ ਕੀ ਕੀਤਾ ਸੀ, ਠੀਕ ਹੈ? ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਹੈ ਕਿ ਮੈਂ ਪਰਮਾਤਮਾ ਨਾਲ ਗੱਲਾਂ ਕਰਦੀ ਹਾਂ, Universe ਨਾਲ ਗੱਲਾਂ ਕਰਦੀ ਹਾਂ। ਮੈਂ ਜਿਸ ਤਰ੍ਹਾਂ ਕਿ ਘਰ ਦਾ ਕੰਮ ਕਰਦੇ ਕਰਦੇ ਮੈਂ ਛੱਤ ਤੇ ਗਈ, ਠੀਕ ਹੈ, ਕੱਪੜੇ ਸੁੱਕਣੇ ਪਾਣ ਗਈ ਸੀ ਤੇ ਕੱਪੜੇ ਸੁੱਕਣੇ ਪਾਉਂਦੇ ਪਾਉਂਦੇ ਮੈਂ ਮਨ ਵਿੱਚ ਮੇਰੇ ਜੋ ਚੱਲ ਰਿਹਾ ਸੀ, ਵਿਚਾਰ ਚੱਲ ਰਿਹਾ ਸੀ, ਤਾਂ ਮੈਂ ਉੱਤੇ ਦੇਖਿਆ ਆਸਮਾਨ ਦੇ ਉੱਤੇ ਤੇ ਮੈਂ ਪਰਮਾਤਮਾ ਨਾਲ ਗੱਲ ਕੀਤੀ ਕਿ ਇਹ ਜੋ ਮੇਰੇ ਦਿਮਾਗ ਵਿੱਚ ਚੱਲ ਰਿਹਾ ਹੈ, ਮੇਰੇ ਆਪਣੇ ਬੱਚੇ ਦੇ ਦਿਮਾਗ ਵਾਸਤੇ ਚੱਲ ਰਿਹਾ ਸੀ ਕਿ ਉਹਦੀ ਐਡਮਿਸ਼ਨ ਮੈਂ ਕਿਹੜੇ ਸਕੂਲ ਵਿੱਚ ਲਾਵਾਂ, ਕਿਹੜਾ ਸਕੂਲ ਉਹਦੇ ਵਾਸਤੇ ਅੱਛਾ ਹੈ, ਇਹ ਮੇਰੇ ਦਿਮਾਗ ਵਿੱਚ ਚੱਲ ਰਿਹਾ ਸੀ। ਬਹੁਤ ਦਿਨਾਂ ਤੋਂ ਕਨਫਿਊਜ਼ਨ ਚੱਲ ਰਹੀ ਸੀ ਕਿਉਂਕਿ ਪੈਸਾ ਕਿੱਧਰੇ ਲਗਾਈਏ, ਪੈਸਾ ਤਾਂ ਲਗਾਣਾ ਹੀ ਹੈ ਐਡਮਿਸ਼ਨ ਤੇ, ਪਰ ਕਿਹੜੇ ਸਕੂਲ ਵਿੱਚ ਲਗਾਈਏ, ਇਹ ਮੇਰੇ ਦਿਮਾਗ ਵਿੱਚ ਕਨਫਿਊਜ਼ਨ ਚੱਲ ਰਹੀ ਸੀ। ਤਾਂ ਮੈਂ ਮਨ ਵਿੱਚ ਬੋਲਿਆ ਤੇ ਉਹਨਾਂ ਨੂੰ ਪੁੱਛਿਆ ਕਿ ਇਸ ਦੇ ਵਾਸਤੇ ਤੁਸੀਂ ਮੈਨੂੰ ਸਾਈਨ ਦਿਓ ਤੇ ਚੌਵੀ ਘੰਟੇ ਦੇ ਅੰਦਰ ਮੈਨੂੰ ਤੁਸੀਂ ਜ਼ਰੂਰ ਦੱਸਣਾ ਕਿ ਇਹ ਮੇਰੇ ਵਾਸਤੇ ਜੋ ਮੈਂ ਇਸ ਸਕੂਲ ਵਿੱਚ ਜਾ ਰਹੀ ਹਾਂ, ਇਹ ਅੱਛਾ ਹੈ ਮੇਰੇ ਬੱਚੇ ਵਾਸਤੇ ਜਾਂ ਨਹੀਂ ਹੈ। ਇਹ ਮੈਂ ਪੁੱਛਿਆ ਤੇ ਮੈਨੂੰ ਚੌਵੀ ਘੰਟੇ ਦੇ ਅੰਦਰ ਜਵਾਬ ਦਿਓ ਤੇ ਮੈਂ ਤੁਸੀਂ ਸਾਈਨ ਦੱਸ ਸਕਦੇ ਹੋ ਕਿ ਤੁਸੀਂ ਮੈਨੂੰ ਕਿਸ ਤਰ੍ਹਾਂ ਦਾ ਸਾਈਨ ਦਿਓ। ਜਿਸ ਤਰ੍ਹਾਂ ਕਿ ਮੈਂ ਬੋਲਿਆ ਸੀ ਕਿ ਮੈਨੂੰ ਬਟਰਫਲਾਈ ਦਿਖੇ, ਠੀਕ ਹੈ, ਤਿਤਲੀ। ਔਰ ਇਸ ਤਰ੍ਹਾਂ ਮੈਂ ਕਿਹਾ ਕਿ ਮੈਨੂੰ ਬਟਰਫਲਾਈ ਕਿਸੇ ਵੀ ਫਾਰਮ ਵਿੱਚ ਦਿਖ ਸਕਦੀ ਹੈ, ਐ ਨਹੀਂ ਕਿ ਜਿੰਦਾ ਮੇਰੇ ਸਾਹਮਣੇ ਉੜ ਕੇ ਜਾਵੇ, ਕਿਸੇ ਵੀ ਫਾਰਮ ਵਿੱਚ, ਮੈਨੂੰ ਸੁਪਨੇ ਵਿੱਚ ਦਿਖੇ ਜਾਂ ਮੈਨੂੰ ਅਸੀਂ ਟੀਵੀ ਦੇਖਦੇ ਹਾਂ ਉਹਦੇ ਵਿੱਚ ਕਾਰਟੂਨ ਵਿੱਚ ਦਿਖ ਜਾਵੇ ਜਾਂ ਕਿਸੇ ਬੁੱਕ ਦੇ ਅੰਦਰ ਮੈਨੂੰ ਬਟਰਫਲਾਈ ਦਿਖ ਜਾਵੇ ਜਾਂ ਮੈਨੂੰ ਆਪਣਾ ਫੋਨ ਯੂਜ਼ ਕਰਦੇ ਹੋਏ ਬਟਰਫਲਾਈ, ਤਿਤਲੀ ਦਿਖ ਜਾਵੇ। ਇੰਨਾ ਮੈਂ ਉਹਨਾਂ ਨੂੰ ਦੱਸ ਦਿੱਤਾ ਕਿ ਇਹ ਸਾਈਨ ਤੁਸੀਂ ਮੈਨੂੰ ਚੌਵੀ ਘੰਟੇ ਦੇ ਅੰਦਰ ਅੰਦਰ ਦੇਣਾ।
ਹੁਣ ਇੱਥੇ ਇੱਕ ਗੱਲ ਧਿਆਨ ਦੇਣ ਯੋਗ ਹੈ ਕਿ ਚੌਵੀ ਘੰਟੇ ਦਾ ਟਾਈਮ ਕਮ ਸੇ ਕਮ ਤੁਸੀਂ ਵੀ ਜ਼ਰੂਰ ਦੇਣਾ, ਠੀਕ ਹੈ? ਕਿਉਂਕਿ ਇੱਕ ਐਨਾ ਨਹੀਂ ਕਹਿਣਾ ਕਿ ਮੈਨੂੰ ਦੋ ਘੰਟਿਆਂ ਵਿੱਚ ਦਿਖ ਜਾਵੇ, ਇਸ ਤਰ੍ਹਾਂ ਨਹੀਂ। ਚੌਵੀ ਘੰਟੇ ਦਾ ਕਮ ਸੇ ਕਮ ਟਾਈਮ ਦਿਓ ਤੇ ਤੁਹਾਨੂੰ ਉਸ ਦਾ ਜਵਾਬ ਜ਼ਰੂਰ ਮਿਲੇਗਾ ਹੀ ਮਿਲੇਗਾ। ਜਾਂ ਤੁਸੀਂ ਇਹ ਵੀ ਕਹਿ ਸਕਦੇ ਹੋ, ਜਿਸ ਤਰ੍ਹਾਂ ਕਿ ਮੈਂ ਤਿਤਲੀ ਦਾ ਸਾਈਨ ਕਿਹਾ ਕਿ ਮੈਨੂੰ ਦਿਖਾਣਾ ਚੌਵੀ ਘੰਟੇ ਦੇ ਅੰਦਰ, ਤੁਸੀਂ ਕਹਿ ਸਕਦੇ ਹੋ ਕਿ ਮੈਨੂੰ ਐਂਜਲ ਨੰਬਰ ਜਿਸ ਤਰ੍ਹਾਂ ਹੋ ਗਿਆ, ਕੋਈ ਵੀ ਐਂਜਲ ਨੰਬਰ ਤੁਸੀਂ ਬੋਲ ਦਿਓ, ਡਬਲ ਥ੍ਰੀ ਜਾਂ ਟ੍ਰਿਪਲ ਥ੍ਰੀ, ਹੈ ਨਾ, ਕੋਈ ਵੀ ਨੰਬਰ ਮੈਨੂੰ ਦਿਖੇ ਤਾਂ ਉਹ ਵੀ ਤੁਹਾਨੂੰ ਕਿਸੇ ਵੀ ਫਾਰਮ 'ਚ ਦਿਖ ਸਕਦਾ ਹੈ, ਮੋਬਾਈਲ 'ਚ ਦਿਖ ਸਕਦਾ ਹੈ, ਤੁਹਾਡੀ ਬੁੱਕ 'ਚ ਦਿਖ ਸਕਦਾ ਹੈ, ਕਿਵੇਂ ਵੀ, ਠੀਕ ਹੈ। ਮੇਰੀ ਮੈਨੂੰ ਉਮੀਦ ਹੈ ਤੁਹਾਨੂੰ ਅੱਛੀ ਤਰ੍ਹਾਂ ਸਮਝ ਆ ਗਈ ਹੋਏਗੀ। ਤੇ ਮੈਂ ਤੁਹਾਨੂੰ ਦੱਸ ਰਹੀ ਹਾਂ, ਇੱਥੇ ਤੁਸੀਂ ਇੱਕ ਹੋਰ ਗੱਲ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਣਾ ਹੈ ਕਿ ਜਦੋਂ ਤੁਸੀਂ ਇਹ ਬੋਲ ਦਿੱਤਾ ਨਾ, ਪਰਮਾਤਮਾ ਨਾਲ ਗੱਲ ਕਰ ਲਿੱਤੀ ਕਿ ਚੌਵੀ ਘੰਟੇ ਦਾ ਟਾਈਮ ਹੈ, ਮੈਂ ਤੁਹਾਨੂੰ ਇਹ ਕੁਐਸਚਨ ਪੁੱਛਿਆ ਹੈ, ਇਹਦਾ ਸਾਈਨ ਤੁਸੀਂ ਮੈਨੂੰ ਚੌਵੀ ਘੰਟਿਆਂ ਵਿੱਚ ਦੇਣਾ ਹੈ, ਉਸ ਤੋਂ ਬਾਅਦ ਤੁਸੀਂ ਭੁੱਲ ਜਾਣਾ ਹੈ। ਕਈਆਂ ਦੀ ਕੀ ਆਦਤ ਹੁੰਦੀ ਹੈ ਨਾ ਕਿ ਦੋ ਘੰਟੇ ਹੋ ਗਏ, ਮੈਨੂੰ ਤਾਂ ਤਿਤਲੀ ਨਜ਼ਰ ਹੀ ਨਹੀਂ ਆਈ, ਮੈਂ ਤਾਂ ਪਰਮਾਤਮਾ ਨੂੰ ਕੁਐਸਚਨ ਪੁੱਛਿਆ ਸੀ, ਸਵਾਲ ਪੁੱਛਿਆ ਸੀ, ਚਾਰ ਘੰਟੇ ਹੋ ਗਏ। ਉਸ ਉਹ ਨਹੀਂ ਹੁੰਦਾ। ਕੀ ਹੁੰਦਾ ਨਾ ਕਿ ਅਸੀਂ ਜਦੋਂ ਕੁਝ ਪੁੱਛਿਆ ਹੈ ਪਰਮਾਤਮਾ ਤੋਂ, ਤਾਂ ਅਸੀਂ ਉਹ ਰਿਸੀਵ ਮੋਡ ਵਿੱਚ ਆ ਜਾਂਦੇ ਹਾਂ, ਤਾਂ ਤੁਸੀਂ ਫ੍ਰੀ ਹੋ ਜਾਣਾ। ਜਦੋਂ ਤੁਸੀਂ ਆਪਣਾ ਦਿਮਾਗ ਫ੍ਰੀ ਰੱਖੋਗੇ ਨਾ, ਉਦੋਂ ਤੁਹਾਨੂੰ ਜਵਾਬ ਜ਼ਰੂਰ ਆਏਗਾ ਹੀ ਆਏਗਾ। ਕਿਸ ਤਰ੍ਹਾਂ? ਜਿਵੇਂ ਤੁਸੀਂ ਘਰ ਦਾ ਜਿਹੜਾ ਵੀ ਕੰਮ ਕਰਦੇ ਹੋ, ਬਿਲਕੁਲ ਭੁੱਲ ਜਾਓ ਕਿ ਮੈਂ ਕੋਈ ਸਾਈਨ ਮੰਗਿਆ ਹੈ ਜਾਂ ਨਹੀਂ ਮੰਗਿਆ ਹੈ। ਆਪਣਾ ਜੋ ਡੇਲੀ ਰੂਟੀਨ ਦਾ ਤੁਸੀਂ ਕੰਮ ਕਰਦੇ ਹੋ, ਆਫਿਸ ਜਾਂਦੇ ਹੋ ਤਾਂ ਆਫਿਸ ਦਾ ਕੰਮ ਕਰੋ, ਘਰ ਰਹਿੰਦੇ ਹੋ ਤਾਂ ਘਰ ਦੇ ਕੰਮ ਕਰੋ, ਇੱਕਦਮ ਫ੍ਰੀ ਹੋ ਜਾਓ, ਤੁਹਾਨੂੰ ਜ਼ਰੂਰ ਇੱਕ ਸੌ ਦਸ ਪਰਸੈਂਟ ਚੌਵੀ ਘੰਟੇ ਵਿੱਚ ਆਏਗਾ। ਤੇ ਮੈਂ ਤੁਹਾਨੂੰ ਜਿਸ ਤਰ੍ਹਾਂ ਕਿ ਦੱਸਿਆ, ਮੈਂ ਕੱਪੜੇ ਸੁੱਕਣੇ ਪਾਏ, ਪਰਮਾਤਮਾ ਨਾਲ ਗੱਲ ਕੀਤੀ ਆਸਮਾਨ ਤੇ ਦੇਖ ਕੇ, ਤੇ ਥੱਲੇ ਆ ਗਈ, ਆਪਣੇ ਡੇਲੀ ਦੇ ਕੰਮ ਕਰਨ ਲੱਗ ਗਈ। ਔਰ ਸੱਚੀ ਦੱਸ ਰਹੀ ਹਾਂ, ਵਿਸ਼ਵਾਸ ਕਰਨਾ, ਯਕੀਨ ਮੰਨ ਕੇ ਚੱਲਣਾ, ਮੈਂ ਬਿਲਕੁਲ ਭੁੱਲ ਗਈ। ਸ਼ਾਮ ਨੂੰ ਜੇ ਆਪਾਂ ਜਾਂਦੇ ਹਾਂ ਥੋੜਾ ਫਰੈਸ਼ ਹੋਈਏ, ਥੋੜੀ ਠੰਡੀ ਹਵਾ ਖਾਣ ਵਾਸਤੇ, ਜਦੋਂ ਮੈਂ ਆਪਣੇ ਘਰ ਦੀ ਛੱਤ ਤੇ ਗਈ ਤਾਂ ਮੈਂ ਇਸ ਤਰ੍ਹਾਂ ਹੀ ਘੁੰਮ ਰਹੀ ਸੀ, ਤਾਂ ਮੇਰੇ ਅੱਖਾਂ ਦੇ ਸਾਹਮਣੇ ਪੀਲੇ ਤੇ ਕਾਲੇ ਰੰਗ ਦੀ ਤਿਤਲੀ ਉੜ ਕੇ ਗਈ। ਮੇਰੇ ਲੂੰ ਕੰਡੇ ਇਸ ਤਰ੍ਹਾਂ ਖੜੇ ਹੋ ਗਏ। ਮੈਨੂੰ ਮੈਂ ਇੱਕਦਮ ਮੈਨੂੰ ਯਾਦ ਆਇਆ, ਮੈਂ ਤਾਂ ਸਾਈਨ ਮੰਗਿਆ ਸੀ ਪਰਮਾਤਮਾ ਦੇ ਕੋਲੋਂ ਤਾਂ ਮੈਨੂੰ ਦਿਖਾਤਾ। ਮੈਂ ਇੱਕਦਮ ਆਸਮਾਨ ਤੇ ਦੇਖਿਆ, ਹੱਥ ਜੋੜ ਕੇ ਮੈਂ ਕਿਹਾ, thanks, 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 ਤੁਸੀਂ ਹਮੇਸ਼ਾ ਮੇਰੇ ਨਾਲ ਹੋ, ਤੁਸੀਂ ਮੈਨੂੰ ਇਸਦਾ ਜਵਾਬ ਦਿੱਤਾ ਹੈ, thank you, I love you, ਮੈਂ ਤੁਹਾਡਾ ਸ਼ੁਕਰਾਨਾ ਕਰਦੀ ਹਾਂ। ਕੁਝ ਵੀ ਭਾਸ਼ਾ ਵਿੱਚ ਆਪਣਾ ਸ਼ੁਕਰਾਨਾ ਕਰੋ ਉਹਨਾਂ ਨੂੰ ਔਰ ਦੇਖੋ ਜਵਾਬ ਮਿਲਿਆ। ਮੈਂ ਬਿਲਕੁਲ ਭੁੱਲ ਗਈ ਸੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ। ਤੁਸੀਂ ਵੀ ਇਸ ਤਰ੍ਹਾਂ ਕਰ ਸਕਦੇ ਹੋ। ਕੋਈ ਵੀ ਸਵਾਲ ਜੋ ਤੁਹਾਨੂੰ ਪਰਮਾਤਮਾ ਤੋਂ, ਬ੍ਰਹਮਾਂਡ ਤੋਂ, Universe ਤੋਂ ਪੁੱਛਣਾ ਹੈ, ਪੁੱਛੋ। ਕਈਆਂ ਨੂੰ ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂ, ਯਕੀਨ ਮੰਨ ਕੇ ਚੱਲਣਾ, ਪੰਜ ਮਿੰਟ ਦੇ ਅੰਦਰ ਉਹਨਾਂ ਨੂੰ ਸਾਈਨ ਮਿਲਿਆ ਹੈ। ਪਰਮਾਤਮਾ ਸਾਨੂੰ ਦੱਸਦੇ ਹਨ, ਤੁਸੀਂ ਬਸ ਸੱਚੇ ਦਿਲ ਤੋਂ ਪੁੱਛੋ, ਵਿਸ਼ਵਾਸ ਕਰਕੇ ਪੁੱਛੋ, ਪਰ ਪੁੱਛਣ ਤੋਂ ਬਾਅਦ ਭੁੱਲ ਜਾਓ। ਇਹ ਜ਼ਰੂਰ ਕਰਨਾ, ਭੁੱਲ ਜਾਣਾ ਹੈ। ਤੁਸੀਂ ਕੋਈ ਵੀ ਕੁਐਸਚਨ ਪੁੱਛ ਸਕਦੇ ਹੋ ਤੇ ਅੱਜ ਦੀ ਇਹ ਵੀਡੀਓ ਦੀ ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਹੈ, ਕਿਸ ਤਰ੍ਹਾਂ ਦੀ ਲੱਗੀ ਹੈ, ਉਹ ਮੈਨੂੰ ਦੱਸਣਾ। ਪਲੱਸ ਤੁਹਾਨੂੰ ਜਿਸ ਵੇਲੇ ਸਾਈਨ ਜਵਾਬ ਮਿਲ ਜਾਵੇ Universe ਤੋਂ, ਤੇ ਉਹ ਵੀ ਮੈਨੂੰ ਜ਼ਰੂਰ ਦੱਸਣਾ ਜੀ। ਤੇ ਚਲੋ ਜੀ, ਹੁਣ ਮੈਨੂੰ ਆਗਿਆ ਦਿਓ, ਮੈਨੂੰ ਇਜਾਜ਼ਤ ਦਿਓ।